ਤਿੰਨ ਜੁਲਾਈ ਦੋ ਹਜ਼ਾਰ ਚੌਵੀ ਨੂੰ ਟੈਲੀਕਾਮ ਕੰਪਨੀਆਂ ਨੇ ਆਪਣੇ ਰੀਚਾਰਜ ਪਲਾਨ ਨੂੰ ਸਭ ਤੋਂ ਪਹਿਲਾਂ ਵਧਾਇਆ ਸੀ। ਇਸ ਤੋਂ ਬਾਅਦ ਵੋਡਾਫੋਨ ਆਈਡੀਆ ਅਤੇ ਏਅਰਟੈਲ ਕੰਪਨੀ ਨੇ ਵੀ ਆਪਣੇ ਰੀਚਾਰਜ ਪਲਾਨ ਮਹਿੰਗੇ ਕਰ ਦਿੱਤੇ ਸਨ। ਸਾਰਿਆਂ ਨੇ ਆਪਣੇ ਪਲਾਨ ਲਗਭਗ ਵੀਹ ਤੋਂ ਪੱਚੀ ਪਰਸੈਂਟ ਤੱਕ ਵਧਾ ਦਿੱਤੇ ਸਨ। ਇਸ ਦਾ ਅਸਰ ਇਹ ਹੋਇਆ ਕਿ ਵੱਡੀ ਗਿਣਤੀ ਵਿੱਚ ਲੋਕ ਆਪਣੇ SIM card B S N L company 'ਚ ਪੋਰਟ ਕਰਵਾ ਰਹੇ ਹਨ। ਅਜਿਹੇ 'ਚ ਸਭ ਤੋਂ ਵੱਧ ਸਿਮ ਪੋਰਟ Jio company ਦੇ ਗਾਹਕਾਂ ਵੱਲੋਂ ਕੀਤੇ ਜਾ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਜੁਲਾਈ ਮਹੀਨੇ 'ਚ ਇਹ ਬਹੁਤ ਸਾਰੇ ਗਾਹਕ Jio ਨੂੰ ਛੱਡ ਕੇ ਹੋਰ ਟਰਾਂਸਫਰ ਹੋ ਰਹੇ ਹਨ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ Jio company ਨੇ ਆਪਣੇ ਗਾਹਕਾਂ ਲਈ ਇੱਕ ਜ਼ਬਰਦਸਤ ਰੀਚਾਰਜ ਪਲਾਨ ਲਾਂਚ ਕਰਨ ਦਾ ਪਲਾਨ ਤਿਆਰ ਕੀਤਾ ਹੈ, ਜਿਸ ਦੀ ਵੈਧਤਾ ਬਹੱਤਰ ਦਿਨ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਮਿਲੀ ਹੈ ਕਿ Jio company ਨੂੰ ਹੁਣ ਆਪਣੇ ਪਲਾਨ ਵਾਪਸ ਲਿਆਉਣੇ ਪੈ ਰਹੇ ਹਨ। ਇੱਕ ਵਾਰ ਫਿਰ Jio company ਗਾਹਕਾਂ ਲਈ ਤਿੰਨ ਪਲਾਨ ਲਾਂਚ ਕਰ ਰਹੀ ਹੈ, ਜੋ ਕਿ ਫਾਈਵ ਜੀ ਯੂਜ਼ਰ ਲਈ ਇੱਕ ਵਾਰ ਫਿਰ ਧਮਾਕੇਦਾਰ ਸਾਬਤ ਹੋਣਗੇ, ਜਿਨ੍ਹਾਂ ਦੀ ਵੈਧਤਾ ਬਹੱਤਰ ਦਿਨਾਂ ਦੀ ਹੈ ਅਤੇ ਬਹੁਤ ਸਸਤੀਆਂ ਯੋਜਨਾਵਾਂ ਵੀ ਲਾਗੂ ਕੀਤੀਆਂ ਜਾ ਰਹੀਆਂ ਹਨ। ਇਸ ਤੋਂ ਪਹਿਲਾਂ Jio ਨੇ ਤਿੰਨ ਸੌ ਉਨੱਤੀ ਰੁਪਏ ਦਾ ਪ੍ਰੀਪੇਡ ਪਲਾਨ ਲਾਂਚ ਕੀਤਾ ਸੀ। Jio ਦਾ ਤਿੰਨ ਸੌ ਉਨੱਤੀ ਰੁਪਏ ਦਾ ਪ੍ਰੀਪੇਡ ਪਲਾਨ ਅਠਾਈ ਦਿਨਾਂ ਦੀ ਵੈਲਿਡਿਟੀ ਨਾਲ ਆਉਂਦਾ ਹੈ। ਇਹ ਪਲਾਨ ਗਾਹਕਾਂ ਨੂੰ ਅਨਲਿਮਟਿਡ ਵਾਇਸ ਕਾਲ ਅਤੇ ਸੌ ਐਸ ਐਮ ਐਸ ਦਿਨ ਦੇ ਨਾਲ ਡੇਢ ਜੀ ਬੀ ਰੋਜ਼ਾਨਾ ਡਾਟਾ ਪ੍ਰਦਾਨ ਕਰਦਾ ਹੈ। ਇਸ 'ਚ Jio Saavn Pro ਵੀ ਉਪਲਬਧ ਹੈ। Bureau report, Tehlka Punjabi T V. ਤਿੰਨ ਜੁਲਾਈ ਦੋ ਹਜ਼ਾਰ ਚੌਵੀ ਨੂੰ ਟੈਲੀਕਾਮ ਕੰਪਨੀਆਂ ਨੇ ਆਪਣੇ ਰੀਚਾਰਜ ਪਲਾਨ ਨੂੰ ਸਭ ਤੋਂ ਪਹਿਲਾਂ ਵਧਾਇਆ ਸੀ। ਇਸ ਤੋਂ ਬਾਅਦ ਵੋਡਾਫੋਨ ਆਈਡੀਆ ਅਤੇ ਏਅਰਟੈਲ ਕੰਪਨੀ ਨੇ ਵੀ ਆਪਣੇ ਰੀਚਾਰਜ ਪਲਾਨ ਮਹਿੰਗੇ ਕਰ ਦਿੱਤੇ ਸਨ। ਸਾਰਿਆਂ ਨੇ ਆਪਣੇ ਪਲਾਨ ਲਗਭਗ ਵੀਹ ਤੋਂ ਪੱਚੀ ਪਰਸੈਂਟ ਤੱਕ ਵਧਾ ਦਿੱਤੇ ਸਨ। ਇਸ ਦਾ ਅਸਰ ਇਹ ਹੋਇਆ ਕਿ ਵੱਡੀ ਗਿਣਤੀ ਵਿੱਚ ਲੋਕ ਆਪਣੇ SIM card B S N L company 'ਚ ਪੋਰਟ ਕਰਵਾ ਰਹੇ ਹਨ। ਅਜਿਹੇ 'ਚ ਸਭ ਤੋਂ ਵੱਧ ਸਿਮ ਪੋਰਟ Jio company ਦੇ ਗਾਹਕਾਂ ਵੱਲੋਂ ਕੀਤੇ ਜਾ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਜੁਲਾਈ ਮਹੀਨੇ 'ਚ ਇਹ ਬਹੁਤ ਸਾਰੇ ਗਾਹਕ Jio ਨੂੰ ਛੱਡ ਕੇ ਹੋਰ ਟਰਾਂਸਫਰ ਹੋ ਰਹੇ ਹਨ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ Jio company ਨੇ ਆਪਣੇ ਗਾਹਕਾਂ ਲਈ ਇੱਕ ਜ਼ਬਰਦਸਤ ਰੀਚਾਰਜ ਪਲਾਨ ਲਾਂਚ ਕਰਨ ਦਾ ਪਲਾਨ ਤਿਆਰ ਕੀਤਾ ਹੈ, ਜਿਸ ਦੀ ਵੈਧਤਾ ਬਹੱਤਰ ਦਿਨ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਮਿਲੀ ਹੈ ਕਿ Jio company ਨੂੰ ਹੁਣ ਆਪਣੇ ਪਲਾਨ ਵਾਪਸ ਲਿਆਉਣੇ ਪੈ ਰਹੇ ਹਨ। ਇੱਕ ਵਾਰ ਫਿਰ Jio company ਗਾਹਕਾਂ ਲਈ ਤਿੰਨ ਪਲਾਨ ਲਾਂਚ ਕਰ ਰਹੀ ਹੈ, ਜੋ ਕਿ ਫਾਈਵ ਜੀ ਯੂਜ਼ਰ ਲਈ ਇੱਕ ਵਾਰ ਫਿਰ ਧਮਾਕੇਦਾਰ ਸਾਬਤ ਹੋਣਗੇ, ਜਿਨ੍ਹਾਂ ਦੀ ਵੈਧਤਾ ਬਹੱਤਰ ਦਿਨਾਂ ਦੀ ਹੈ ਅਤੇ ਬਹੁਤ ਸਸਤੀਆਂ ਯੋਜਨਾਵਾਂ ਵੀ ਲਾਗੂ ਕੀਤੀਆਂ ਜਾ ਰਹੀਆਂ ਹਨ। ਇਸ ਤੋਂ ਪਹਿਲਾਂ Jio ਨੇ ਤਿੰਨ ਸੌ ਉਨੱਤੀ ਰੁਪਏ ਦਾ ਪ੍ਰੀਪੇਡ ਪਲਾਨ ਲਾਂਚ ਕੀਤਾ ਸੀ। Jio ਦਾ ਤਿੰਨ ਸੌ ਉਨੱਤੀ ਰੁਪਏ ਦਾ ਪ੍ਰੀਪੇਡ ਪਲਾਨ ਅਠਾਈ ਦਿਨਾਂ ਦੀ ਵੈਲਿਡਿਟੀ ਨਾਲ ਆਉਂਦਾ ਹੈ। ਇਹ ਪਲਾਨ ਗਾਹਕਾਂ ਨੂੰ ਅਨਲਿਮਟਿਡ ਵਾਇਸ ਕਾਲ ਅਤੇ ਸੌ ਐਸ ਐਮ ਐਸ ਦਿਨ ਦੇ ਨਾਲ ਡੇਢ ਜੀ ਬੀ ਰੋਜ਼ਾਨਾ ਡਾਟਾ ਪ੍ਰਦਾਨ ਕਰਦਾ ਹੈ। ਇਸ 'ਚ Jio Saavn Pro ਵੀ ਉਪਲਬਧ ਹੈ। Bureau report, Tehlka Punjabi T V. ਤਿੰਨ ਜੁਲਾਈ ਦੋ ਹਜ਼ਾਰ ਚੌਵੀ ਨੂੰ ਟੈਲੀਕਾਮ ਕੰਪਨੀਆਂ ਨੇ ਆਪਣੇ ਰੀਚਾਰਜ ਪਲਾਨ ਨੂੰ ਸਭ ਤੋਂ ਪਹਿਲਾਂ ਵਧਾਇਆ ਸੀ। ਇਸ ਤੋਂ ਬਾਅਦ ਵੋਡਾਫੋਨ ਆਈਡੀਆ ਅਤੇ ਏਅਰਟੈਲ ਕੰਪਨੀ ਨੇ ਵੀ ਆਪਣੇ ਰੀਚਾਰਜ ਪਲਾਨ ਮਹਿੰਗੇ ਕਰ ਦਿੱਤੇ ਸਨ। ਸਾਰਿਆਂ ਨੇ ਆਪਣੇ ਪਲਾਨ ਲਗਭਗ ਵੀਹ ਤੋਂ ਪੱਚੀ ਪਰਸੈਂਟ ਤੱਕ ਵਧਾ ਦਿੱਤੇ ਸਨ। ਇਸ ਦਾ ਅਸਰ ਇਹ ਹੋਇਆ ਕਿ ਵੱਡੀ ਗਿਣਤੀ ਵਿੱਚ ਲੋਕ ਆਪਣੇ SIM card B S N L company 'ਚ ਪੋਰਟ ਕਰਵਾ ਰਹੇ ਹਨ। ਅਜਿਹੇ 'ਚ ਸਭ ਤੋਂ ਵੱਧ ਸਿਮ ਪੋਰਟ Jio company ਦੇ ਗਾਹਕਾਂ ਵੱਲੋਂ ਕੀਤੇ ਜਾ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਜੁਲਾਈ ਮਹੀਨੇ 'ਚ ਇਹ ਬਹੁਤ ਸਾਰੇ ਗਾਹਕ Jio ਨੂੰ ਛੱਡ ਕੇ ਹੋਰ ਟਰਾਂਸਫਰ ਹੋ ਰਹੇ ਹਨ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਹੁਣ Jio company ਨੇ ਆਪਣੇ ਗਾਹਕਾਂ ਲਈ ਇੱਕ ਜ਼ਬਰਦਸਤ ਰੀਚਾਰਜ ਪਲਾਨ ਲਾਂਚ ਕਰਨ ਦਾ ਪਲਾਨ ਤਿਆਰ ਕੀਤਾ ਹੈ, ਜਿਸ ਦੀ ਵੈਧਤਾ ਬਹੱਤਰ ਦਿਨ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਮਿਲੀ ਹੈ ਕਿ Jio company ਨੂੰ ਹੁਣ ਆਪਣੇ ਪਲਾਨ ਵਾਪਸ ਲਿਆਉਣੇ ਪੈ ਰਹੇ ਹਨ। ਇੱਕ ਵਾਰ ਫਿਰ Jio company ਗਾਹਕਾਂ ਲਈ ਤਿੰਨ ਪਲਾਨ ਲਾਂਚ ਕਰ ਰਹੀ ਹੈ, ਜੋ ਕਿ ਫਾਈਵ ਜੀ ਯੂਜ਼ਰ ਲਈ ਇੱਕ ਵਾਰ ਫਿਰ ਧਮਾਕੇਦਾਰ ਸਾਬਤ ਹੋਣਗੇ, ਜਿਨ੍ਹਾਂ ਦੀ ਵੈਧਤਾ ਬਹੱਤਰ ਦਿਨਾਂ ਦੀ ਹੈ ਅਤੇ ਬਹੁਤ ਸਸਤੀਆਂ ਯੋਜਨਾਵਾਂ ਵੀ ਲਾਗੂ ਕੀਤੀਆਂ ਜਾ ਰਹੀਆਂ ਹਨ। ਇਸ ਤੋਂ ਪਹਿਲਾਂ Jio ਨੇ ਤਿੰਨ ਸੌ ਉਨੱਤੀ ਰੁਪਏ ਦਾ ਪ੍ਰੀਪੇਡ ਪਲਾਨ ਲਾਂਚ ਕੀਤਾ ਸੀ। Jio ਦਾ ਤਿੰਨ ਸੌ ਉਨੱਤੀ ਰੁਪਏ ਦਾ ਪ੍ਰੀਪੇਡ ਪਲਾਨ ਅਠਾਈ ਦਿਨਾਂ ਦੀ ਵੈਲਿਡਿਟੀ ਨਾਲ ਆਉਂਦਾ ਹੈ। ਇਹ ਪਲਾਨ ਗਾਹਕਾਂ ਨੂੰ ਅਨਲਿਮਟਿਡ ਵਾਇਸ ਕਾਲ ਅਤੇ ਸੌ ਐਸਐਮਐਸ ਦਿਨ ਦੇ ਨਾਲ ਡੇਢ ਜੀਬੀ ਰੋਜ਼ਾਨਾ ਡਾਟਾ ਪ੍ਰਦਾਨ ਕਰਦਾ ਹੈ। ਇਸ 'ਚ Jio ਸਾਵਨ ਪ੍ਰੋ ਵੀ ਉਪਲਬਧ ਹੈ। Bureau report, Tehlka Punjabi T V.